ਭਾਰਤੀ ਜਨਤਾ ਪਾਰਟੀ ਵੱਲੋਂ 2024 ਦੀਆਂ ਚੋਣਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਜਿਸ ਦੇ ਤਹਿਤ ਅੱਜ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਵੱਲੋਂ ਜ਼ਿਲ੍ਹਾ ਫਰੀਦਕੋਟ ਦੇ ਵਿੱਚ 93 ਮੈਂਬਰੀ ਕਮੇਟੀ ਦਾ ਗਠਨ ਕਰਕੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ 9 ਵਾਈਸ ਪ੍ਰੈਜ਼ੀਡੈਂਟ 3 ਜਰਨਲ ਸੈਕਟਰੀ 9 ਸੈਕਟਰੀ 2 ਆਫੀਸਰ ਸੈਕਟਰੀ ਤੋਂ ਇਲਾਵਾ ਹੋਰ ਵੀ ਅਹੁਦਿਆਂ ਦੀ ਵੰਡ ਕਰਕੇ ਜ਼ਿੰਮੇਵਾਰੀਆਂ 2024 ਦੀਆਂ ਚੋਣਾਂ ਦੀਆਂ ਸੌਂਪ ਦਿੱਤੀਆਂ ਗਈਆਂ ਹਨ ਮੌਕੇ ਗੱਲਬਾਤ ਕਰਦੇ ਜਿਲ੍ਹਾ ਪ੍ਰਧਾਨ ਗੌਰਵ ਕੱਕੜ ਵੱਲੋਂ ਪੰਜਾਬ ਅੰਦਰ 2024 ਦੀਆਂ ਚੋਣਾਂ ਦੇ ਵਿੱਚ 13 ਦੀਆਂ 13 ਸੀਟਾਂ ਜਿੱਤਣ ਦਾ ਦਾਵਾ ਵੀ ਕੀਤਾ ਗਿਆ ਪਹਿਲੋ ਤਾਂ ਤੁਸੀਂ ਇੱਥੇ ਆਏ ਹੋ ਤੁਹਾਡਾ ਸਾਰਿਆਂ ਦਾ ਧੰਨਵਾਦ ਫਤਿਹ ਦੀ ਸਾਂਝ ਪਾਵਾਂਗੇ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਰੀਦਕੋਟ ਲਈ ਖੁਸ਼ੀ ਦਾ ਦਿਨ ਹੈ ਕਿਉਂਕਿ ਅੱਜ ਮੈਂ ਹਾਈ ਕਮਾਂਡ ਨਾਲ ਸਲਾਹ-ਮਸ਼ਵਰਾ ਕਰਕੇ ਸਾਡੇ ਮਾਨਯੋਗ ਪ੍ਰਧਾਨ ਸੁਨੀਲ ਜਾਖੜ ਜੀ ਦੀ ਰਹਿਨਮਾਈ ਹੇਠ ਅੱਜ ਫਰੀਦਕੋਟ ਜ਼ਿਲ੍ਹੇ ਦੀ ਟੀਮ ਦਾ ਗਠਨ ਕੀਤਾ ਜਿਦੇ ਵਿੱਚ ਅਸੀਂ 9 ਵਾਈਸ ਪ੍ਰੈਜ਼ੀਡੈਂਟ 3 ਜਨਰਲ ਸੈਕਟਰੀ 9 ਸੈਕਟਰੀ ਅਤੇ ਦੋ ਆਫਿਸ ਸੈਕਟਰੀ ਇੱਕ ਆਫਿਸ ਜੁਆਇੰਟ ਸੈਕਟਰੀ ਇੱਕ ਕੈਸ਼ੀਅਰ ਸੋਸ਼ਲ ਮੀਡੀਆ ਇਨਚਾਰਜ ਆਈਟੀ ਇਨਚਾਰਜ ਆਈਟੀ ਕੋ ਇਨਚਾਰਜ ਮੀਡੀਆ ਕੋ ਇਨਚਾਰਜ ਅਤੇ ਚਾਰ ਮੋਰਚਿਆਂ ਦਾ ਗਠਨ ਕੀਤਾ ਤੇ 10 ਸੈਲਾਂ ਦਾ ਗਠਨ ਕੀਤਾ ਜਿਹਦੀ ਵੇਰਵਾ ਇਸ ਪ੍ਰਕਾਰ ਹੈ ਜਿਹਦੇ ਵਿੱਚ ਲਖਵੀਰ ਸਿੰਘ ਜੀ ਨੂੰ ਜ਼ਿਲ੍ਹਾ ਉਪ ਪ੍ਰਧਾਨ ਗगन ਸੇਠੀ ਜੀ ਨੂੰ ਜ਼ਿਲ੍ਹਾ ਉਪ ਪ੍ਰਧਾਨ ਦਵਿੰਦਰ ਗੋਇਲ ਜੀ ਨੂੰ ਜ਼ਿਲ੍ਹਾ ਉਪ ਪ੍ਰਧਾਨ ਭੀਮ ਸਹਿਨ ਮੜਾਕੀਆ ਜਿਹਨੂੰ ਜ਼ਿਲ੍ਹਾ ਉਪ ਪ੍ਰਧਾਨ ਅਮਿਤ ਮਿਸ਼ਰਾ ਜੀ ਨੂੰ ਉਪ ਪ੍ਰਧਾਨ ਗਰਮੀਤ ਸੈਣੀ ਜੀ ਨੂੰ ਉਪ ਪ੍ਰਧਾਨ ਅਜੀਤ ਪ੍ਰਕਾਸ਼ ਜੀ ਨੂੰ ਉਪ ਪ੍ਰਧਾਨ ਰਾਜਨ ਨਾਰੰਗ ਜੀ ਨੂੰ ਉਪ ਪ੍ਰਧਾਨ ਗਰਜੀਤ ਸੇਖੋ ਰਾਈਆਂ ਵਾਲੇ ਤੋਂ ਇਹਨਾਂ ਨੂੰ ਉਪ ਪ੍ਰਧਾਨ ਅਤੇ ਤਿੰਨ ਜਰਨਲ ਸੈਕਟਰੀ ਜਿਹੜੇ ਨੇ ਅਜੇ ਵੀਰ ਗੋਇਲ ਜੀ ਫਰੀਦਕੋਟ ਤੋਂ ਜ਼ਿਲ੍ਹਾ ਜਰਨਲ ਸੈਕਟਰੀ ਅਭੀ ਮਿੱੱਤਲ ਜੈਤੋ ਤੋਂ ਜ਼ਿਲ੍ਹਾ ਜਰਨਲ ਸੈਕਟਰੀ ਪ੍ਰੇਮ ਸਿੰਘ ਸਫਰੀ ਜੀ ਜ਼ਿਲ੍ਹਾ ਜਰਨਲ ਸੈਕਟਰੀ ਅਤੇ ਉਸੇ ਤਰ੍ਹਾਂ ਸੈਕਟਰੀ ਵਨੀਤ ਮਿੱੱਤਲ ਜੀ ਸੰਦੀਪ ਹਾਂਡਾ ਜੀ ਮਨੀ ਅਰੋੜਾ ਜੀ ਜਸਵਿੰਦਰ ਗਿੱਲ ਜੀ ਰਾਜ ਰਾਜਵਾਲਾ ਜੀ ਟੈਲ ਸਿੰਘ ਭੁੱਲਰ ਜੀ ਵਿਨੋਦ ਸ਼ਰਮਾ ਜੀ ਜਸਵਿੰਦਰ ਖੀਵਾ ਜੀ ਰਜੇਸ਼ ਕਾਂਸਲ ਜੀ ਤੇ ਗੁਰਪ੍ਰੀਤ ਸ਼ਰਮਾ ਜੀ ਇਹਨਾਂ ਨੂੰ ਅਸੀਂ ਸੈਕਟਰੀ ਨਿਯੁਕਤ ਕੀਤਾ ਟੋਟਲ ਕਿੰਨੇ ਉਹ ਤੇ ਅੱਜ ਜਿਹੜੀਆਂ ਹੈਗੀਆਂ ਉਹ ਚੁਰੀ ਇਹਦੇ ਚ ਜੀ 9 ਵਾਈਸ ਪ੍ਰੈਜਿਡੈਂਟ 3 ਜਨਰਲ ਸੈਕਟਰੀ 9 ਸੈਕਟਰੀ ਤੇ ਟੋਟਲ ਆਫਿਸ ਬਿਊਰੋ ਦੇ ਜਿਹੜੀ ਸਾਰੀ ਸੈਲਾਂ ਤੇ ਮੋਰਚਿਆਂ ਦੇ ਮੈਂਬਰਾਂ ਦੇ ਸਮੇਤ 93 ਮੈਂਬਰੀ ਟੀਮ ਹੈ ਜਿਹੜੀ ਅੱਜ ਅਨਾਉਂਸ ਕੀਤੀ ਗਈ। ਕਿ ਪਤਵੰਤਾਂ ਇਲੈਕਸ਼ਨ ਆ ਰਿਹਾ ਐਮਪਲੀਫਾਈਡ ਤੋਂ ਪਹਿਲੇ ਹੀ ਤਿਆਰੀਆਂ ਦੀ ਇਹ ਕੀਤਾ ਗਿਆ ਇਸ ਜੀ ਨੂੰ। ਭਾਰਤੀ ਜਨਤਾ ਪਾਰਟੀ ਸਮੇਂ-ਸਮੇਂ ਸਿਰ ਆਪਦੀ ਜ਼ਿੰਮੇਵਾਰੀਆਂ ਕਾਰਕਟਰਾਂ ਨੂੰ ਦਿੰਦੀ ਰਹਿੰਦੀ ਹੈ। ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਕਟਰਾਂ ਮੈਨੂੰ ਪਾਰਟੀ ਜਨਤਾ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਉਸ ਆਪਦੀ ਟੀਮ ਦਾ ਮੈਂ ਗਠਨ ਕੀਤਾ ਅੱਜ। ਕਿੰਨਾ ਕਾਰਗਰਸਤ ਹੋ ਗਈ ਜਿਹੜੀਆਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਅਸੀਂ ਬੂਥ ਲੈਵਲ ਤੋਂ ਸ਼ੁਰੂ ਕੀਤਾ ਆਪਦਾ ਕੰਮ ਸਾਡਾ ਬੂਥ ਸਭ ਤੋਂ ਮਜ਼ਬੂਤ ਇੱਕ ਬੂਥ 10 ਯੂਥ ਜੋ ਸਾਡੀ ਭਾਰਤੀ ਜਨਤਾ ਪਾਰਟੀ ਦਾ ਨਾਅਰਾ ਅਸੀਂ ਆਪਦੀ ਪਾਰਟੀ ਨੂੰ ਬੂਥ ਤੇ ਮਜ਼ਬੂਤ ਕਰਾਂਗੇ ਜੇ ਸਾਡਾ ਬੂਥ ਮਜ਼ਬੂਤ ਆ ਤਾਂ ਸਾਡੀ ਵਿਧਾਨ ਸਭਾ ਸਾਡੀ ਲੋਕ ਸਭਾ ਮਜ਼ਬੂਤ ਆ ਕੀ ਲੱਗਦਾ ਹੁਣ ਸਮੇਂ ਦੇ ਵਿੱਚ ਜਿਵੇਂ ਕਿਸਾਨੀ ਸ਼ਿਕਰ ਚੱਲ ਰਿਹਾ ਹੈਗਾ ਤੇ ਇਲੈਕਸ਼ਨ ਦੇ ਵਿੱਚ ਜਿਵੇਂ ਬੀਜਪੀ ਦੇ ਪਹਿਲਾਂ ਵਿਰੋਧ ਹੁੰਦਾ ਰਿਹਾ ਸੀਗਾ ਕੀ ਇਸ ਵਾਰ ਜਿਹੜੇ ਸਰਵਾਈਵ ਕਰਪੂਗੀ ਬੀਜਪੀ ਭਾਰਤੀ ਜਨਤਾ ਪਾਰਟੀ ਦੇ ਹਮੇਸ਼ਾ ਹੀ ਲੋਕ ਨਾਲ ਰਹੇ ਆ ਹੁਣ ਵੀ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਦਾ ਸਮਰਥਨ ਐਸੀ ਕੋਈ ਗੱਲ ਨਹੀਂ ਭਾਰਤੀ ਜਨਤਾ ਪਾਰਟੀ ਹੌਮ ਹਮਾ ਕੇ 13 ਦੀਆਂ 13 ਸੀਟਾਂ ਤੇ ਆਪਦੇ ਚੋਣਾਂ ਲੜੂਗੀ ਤੇ ਜਿੱਤ ਪ੍ਰਾਪਤ ਕਰੂਗੀ ਅੱਜ ਚਾਰ ਮੋਰਚੇ ਵੀ ਅਸੀਂ ਨਾਲ ਅਨਾਉਂਸ ਕੀਤੇ ਆ ਯੁਵਾ ਮੋਰਚਾ ਮਨਵੀਰ ਰੰਗਾ ਜੀ ਕੋਟਕਪੂਰੇ ਤੋਂ ਮਹਿਲਾ ਮੋਰਚਾ ਅੰਜੂ ਬਾਲਾ ਜੀ ਕੋਟਕਪੂਰੇ ਤੋਂ ਕਿਸਾਨ ਮੋਰਚਾ ਇੰਦਰਦੀਪ ਸਿੰਘ ਸੰਧੂ ਫਰੀਦਕੋਟ ਤੋਂ ਐਸਸੀ ਮੋਰਚਾ ਬਲਵਿੰਦਰ ਸਿੰਘ ਫਰੀਦਕੋਟ ਤੋਂ ਨਾਲ ਅਸੀਂ ਜਿਹੜੇ ਅਹਿਮ ਮੋਰਚੇ ਆ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਫਰੀਦਕੋਟ ਦੇ ਉਹ ਵੀ ਅੱਜ ਅਨਾਉਂਸ ਕੀਤੇ